ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਬਾਜ਼ਾਰ ਵਿੱਚੋਂ ਕਿਹੜਾ ਨੀ ਅਸੀਂ ਕਿਹੜੇ ਨਿੱਤ ਆਵਣਾ, ਕਿਤੇ ਨਾਕੇ ਦਾ ਸਬਬ।
ਜਿੱਥੇ ਅਜੋਕੇ ਸਮੇਂ 'ਚ ਪੁਰਾਣੇ ਤਿਉਹਾਰ, ਰੀਤੀ ਰਿਵਾਜ ਅਲੋਪ ਹੁੰਦੇ ਜਾ ਰਹੇ ਹਨ, ਉੱਥੇ ਹੀ ਬਲਾਕ ਨੂਰਪੁਰਬੇਦੀ ਦੇ ਸਭ ਤੋਂ ਛੋਟੇ ਪਿੰਡ ਮੁੰਨੇ 'ਚ ਪਿੰਡ ਦੀਆਂ ਔਰਤਾਂ ਵੱਲੋਂ ਸਮੁੱਚੇ ਪਿੰਡ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਮਨਾਏ ਗਏ ਤੀਜ ਦੇ ਤਿਉਹਾਰ ਨੇ ਪਿੰਡ ਦੀ ਏਕਤਾ ਦਾ ਸਬੂਤ ਪੇਸ਼ ਕਰ ਦਿੱਤਾ। ਇਸ ਮੌਕੇ ਪਿੰਡ ਦੀਆਂ ਔਰਤਾਂ ਨੇ ਸਰਕਾਰੀ ਮਿਡਲ ਸਕੂਲ 'ਚ ਇਕੱਤਰ ਹੋ ਕੇ ਪੁਰਾਤਨ ਰਵਾਇਤ ਅਨੁਸਾਰ ਤੀਜ ਦਾ ਤਿਉਹਾਰ ਮਨਾਇਆ, ਜਿਸ 'ਚ ਪਿੰਡ ਦੀਆਂ ਔਰਤਾਂ ਤੇ ਲੜਕੀਆਂ ਵੱਲੋਂ ਪਾਏ ਗਏ ਗਿੱਧੇ ਤੇ ਵਿਰਾਸਤੀ ਬੋਲੀਆਂ ਨਾਲ ਇੱਕ ਵਾਰ ਮੁੜ ਤੋਂ ਪੁਰਾਤਨ ਪੰਜਾਬ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਇਸ ਦੌਰਾਨ ਪਿੰਡ ਦੀਆਂ ਔਰਤਾਂ ਨੇ ਮਿਲ ਕੇ ਪੀਂਘਾਂ ਵੀ ਝੂਟੀਆਂ ਤੇ ਚਰਖੇ ਵੀ ਕੱਤੇ। ਇਸ ਦੌਰਾਨ ਆਯੋਜਕਾਂ ਵੱਲੋਂ ਪਿੰਡ ਦੀਆਂ ਜੋ ਕੁੜੀਆਂ ਵਿਆਹ ਕੇ ਚਲੇ ਗਈਆਂ ਹਨ, ਉਹਨਾਂ ਨੂੰ ਇਸ ਸਮਾਗਮ 'ਚ ਉਚੇਚੇ ਤੌਰ ਤੇ ਬੁਲਾ ਕੇ ਸੰਧਾਰਾ ਵੀ ਦਿੱਤਾ ਗਿਆ। ਇਸ ਤਿਉਹਾਰ 'ਚ ਜਿੱਥੇ ਔਰਤਾਂ ਨੇ ਖੁਸ਼ੀ ਮਨਾਈ, ਉੱਥੇ ਪਿੰਡ ਦੇ ਸ਼ਹੀਦ ਹੋਏ ਨੌਜਵਾਨ ਜਸਵਿੰਦਰ ਸਿੰਘ ਨੂੰ ਵੀ ਸ਼ਰਧਾਂਜਲੀ ਭੇਟ ਕੀਤੀ ਗਈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਅੱਜ ਨਹੀਂ ਆਵੇਂਗਾ ਭੈਣੇ, ਕੱਲ੍ਹ ਨਹੀਂ ਆਵੇਂਗਾ, ਪਰਸੋਂ ਨੂੰ ਆਵੇਂਗਾ ਭੈਣੇ ਤੇਰੇ ਦੇਸ਼ ਨੂੰ।
ਭੈਣੇ ਕੱਲ੍ਹ ਨਹੀਂ ਆਵੇਂਗਾ, ਪਰਸੋਂ ਆਵੇਂਗਾ ਭੈਣੇ ਤੇਰੇ ਦੇਸ਼ ਨੂੰ।
ਭੈਣੇ ਤੇਰੇ ਨੱਕ ਨੂੰ ਖੱਟ ਦਾ ਸੂਟ, ਭੈਣੇ ਤੇਰੀ ਸੱਸ ਨੂੰ।
ਤੇਰੇ ਨੱਕ ਨੂੰ ਖੱਟ ਦਾ ਸੂਟ, ਭੈਣੇ ਤੇਰੀ ਸੱਸ ਨੂੰ। ਕਾਗਜ਼ਾਂ ਦੇ ਵੀਰ ਵਿਕਦੇ, ਸ਼ਾਵਾ ਕਾਗਜ਼ਾਂ ਦੇ ਵੀਰ ਵਿਕਦੇ, ਕਿਤਲੇ ਨਾ ਲਈਂ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ।
ਸ਼ਾਵਾ ਕਾਗਜ਼ਾਂ ਦੇ ਵੀਰ ਵਿਕਦੇ।
ਕਿਤਲੇ ਨਾ ਲਈਂ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ।
ਸ਼ਾਵਾ ਕਾਗਜ਼ਾਂ ਵੀਰ ਵਿਕਦੇ।
ਕਿਤੇ ਲੈਣਾ ਸ਼ਾਮਾਂ ਦਾਣੇ ਪਾ ਕੇ ਗੰਢੇ ਲੈ ਲਈਏ। ਲੈ ਲਈਏ। ਦਾਣੇ ਪਾ ਕੇ ਗੰਢੇ ਲੈ ਲਈਏ।
ਅੰਦਰ ਲਿਪਦੀ ਵੀਰਾ ਆਸੀਆਂ ਪਾਵਦੀ, ਫੇਰ ਕਦ ਆਵੇਂਗਾ ਵੀਰਾ ਭੈਣਾਂ ਦੇਸ ਨੂੰ।
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇਹੜਾ ਕੁੜੀਓ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ, ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ, ਵੇਚ ਮੁੰਡਿਆ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਪਟਿਆਲੇ ਜੱਟੀ ਨੱਚੇ, ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ, ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ। ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਿਆ ਦੇ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ। ਹਰੇ ਹਰੇ ਘਾਹ ਉੱਤੇ ਸੱਪ
ਆਵੇ ਵਿੱਚੋਂ ਪੇੜਾ ਨੀ ਅਸੀਂ ਕਿਹੜਾ ਨਿੱਤ ਆਵਣਾ, ਕਿਤੇ ਲੰਘੇ ਨਾ ਸਬੱਬ ਨਾਲ ਗੇੜਾ ਨੀ ਅਸੀਂ ਕਿਹੜਾ ਨਿੱਤ ਆਵਣਾ। ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਨੀ ਅਸੀਂ ਕਿਹੜਾ ਨਿੱਤ ਆਵਣਾ, ਕਿਤੇ ਲੰਘੇ ਨਾ ਸਬੱਬ ਨਾਲ ਗੇੜਾ ਨੀ ਅਸੀਂ ਕਿਹੜਾ ਨਿੱਤ ਆਵਣਾ। ਨੀ ਗਿੱਧੇ ਚ ਧਮਾਲ ਮੱਚ ਗਈ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ ਚ ਧਮਾਲ ਮੱਚ ਗਈ। ਛੱਟ, ਛੱਟ ਬੀਬੀ ਛੱਟ। ਮੇਰੀ ਸੂਈ ਚ ਧਾਗਾ ਨਾ, ਮੈਂ ਕੱਢਾਂ ਕਿੱਦਾਂ? ਕੱਢ ਬੀਬੀ ਕੱਢ, ਕੱਢ ਬੀਬੀ ਕੱਢ। ਮੇਰੀ ਚ
ਹਰ ਮੈਰਿਜ ਪ੍ਰੋਗਰਾਮ ਤੇ। ਹੋ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ, ਸੁਣਿਆ ਤੂੰ ਗਿੱਧੇ 'ਚ ਹਿਲਾਵੇਂ ਧਰਤੀ। ਵਿੱਕੀ ਆ ਜੱਟ ਵੈਪਨਾਂ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਦਾ ਕੋਈ ਦਰਜੀ।
ਦਿਲਾਂ ਵਾਲੇ ਜਿੰਦਰੇ ਦੀ ਚਾਬੀ ਲੱਭ ਗਈ, ਦੇਖੋ ਦੇਖੋ ਆਰਜ਼ੂ ਗੁਲਾਬੀ ਲੱਭ ਗਈ। ਦਿਲਾਂ ਵਾਲੇ ਜਿੰਦਰੇ ਦੀ ਚਾਬੀ ਲੱਭ ਗਈ, ਦੇਖੋ ਦੇਖੋ ਆਰਜ਼ੂ ਗੁਲਾਬੀ ਲੱਭ ਗਈ। ਡੱਬੀਆਂ 'ਚ ਬੰਦ ਕੀਤੀ ਮਹਿਕ ਬੋਲਦੀ, ਖਾਹਿਸ਼ਾਂ ਦੀ ਚਿੜੀ ਚਹਿਕ ਚਹਿਕ ਬੋਲਦੀ। ਬਾਗੀ ਸੱਧਰਾਂ ਨੇ, ਹਾਏ ਜੀ ਬਾਗੀ ਸੱਧਰਾਂ ਨੇ, ਬਾਗੀ ਸੱਧਰਾਂ ਨੇ ਸੰਗ ਦੀਆਂ ਜੇਲ੍ਹਾਂ ਤੁੜਵਾਈਆਂ ਜੀ, ਕਮਾਲ ਹੋ ਗਿਆ। ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਹਾਏ, ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਆ ਮੁਹੱਬਤਾਂ ਨੇ, ਹਾਏ ਜੀ ਆ ਮੁਹੱਬਤਾਂ ਨੇ, ਆ ਮੁਹੱਬਤਾਂ ਨੇ ਰਾਹਾਂ ਉੱਤੇ ਰਿਸ਼ਮਾਂ ਵਿਛਾਈਆਂ ਜੀ, ਕਮਾਲ ਹੋ ਗਿਆ। ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਹਾਏ, ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਬੱਚਿਆਂ ਦੇ ਮੈਂ ਸ਼ੋਰ ਸੁਣ ਕੇ।
ਨਾ, ਨਾ। ਉਹ ਆਂਟੀ, ਗੱਲਾਂ ਨਾ ਕਰੋ।
ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਤੇ ਸਾਡੇ ਭਾਈਆਂ ਨੇ ਸਾਨੂੰ ਇੱਥੋਂ ਸੰਧਾਰਾ ਦੇ ਕੇ ਭੇਜਿਆ, ਜਿਹਦੇ ਨਾਲ ਸਾਨੂੰ ਬਹੁਤ ਖੁਸ਼ੀ ਹੋਈ। ਇਹ ਸਾਡੇ ਪਿੰਡ ਵਿੱਚ ਪਹਿਲੀ ਵਾਰੀ ਹੋਇਆ ਕਿ ਅਸੀਂ ਤੀਆਂ ਦਾ ਤਿਉਹਾਰ ਸਾਡੇ ਭਰਾਵਾਂ ਨੇ ਸਾਡੇ ਨਾਲ ਹੋ ਕੇ ਮਨਾਇਆ। ਪਿੰਡ ਵਿੱਚ ਇੰਨਾ ਚਾਅ ਸੀ ਕਿ ਅਸੀਂ ਬੱਚੇ ਨੂੰ ਵੀ ਕਿਸੇ ਨੂੰ ਕੋਈ ਕੰਮ ਕਿਹਾ, ਕਿਸੇ ਨੇ ਸਾਨੂੰ ਨਾਂਹ ਨਹੀਂ ਦਿੱਤੀ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਤਿਉਹਾਰ ਹਰ ਸਾਲ ਇਸੇ ਤਰ੍ਹਾਂ ਹੁੰਦਾ ਰਹੇ।
ਅਸੀਂ ਤੀਆਂ ਦਾ ਤਿਉਹਾਰ ਤਾਂ ਮਨਾਇਆ ਕਿਉਂਕਿ ਲੋਕ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹਨੂੰ ਭੁੱਲਦੇ ਜਾ ਰਹੇ ਹੈ ਅੱਜ ਕੱਲ੍ਹ, ਕਿ ਜਿਹੜੀ ਸਾਡੀ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਤੀਆਂ ਦਾ ਤਿਉਹਾਰ ਮਨਾਇਆ ਕਿਉਂ ਜਾਂਦਾ ਹੈ। ਤਾਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਆਪਾਂ ਸਾਰੀ ਅੱਜ ਦੀ ਜਨਰੇਸ਼ਨ ਨੂੰ ਦੱਸ ਸਕੀਏ ਕਿ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਤੇ ਕਿਵੇਂ ਮਨਾਇਆ ਜਾਂਦਾ ਹੈ।
ਤੇ ਆਪਣੇ ਸੱਭਿਆਚਾਰ ਨਾਲ ਉਹਨਾਂ ਦੀ ਪਹਿਚਾਣ ਕਰਵਾਈਏ। ਅਸੀਂ ਚਾਹੁੰਦੇ ਵੀ ਸਾਡੇ ਪਿੰਡ ਹਰ ਸਾਲ ਤੀਆਂ ਦਾ ਤਿਉਹਾਰ ਮਨਾਇਆ ਜਾਵੇ।